ਉਹਨਾਂ ਨੇ ਆਪਣੀ ਜ਼ੁਬਾਨ ਵਿੱਚੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਖਾਲਸੇ ਦੀ ਬਾਬਤ ਕੁਝ ਯੋਗ ਸ਼ਬਦ ਕਹੇ।
ਆਵਾਜ਼ਾਂ ਵਾਲੇ ਸ਼ਹਿਨਸ਼ਾਹ ਉਹ ਕਹਿਣ ਲੱਗੇ, ਭਾਈ ਜੀ ਆ ਜਾਓ, ਤੁਹਾਡਾ ਖਾਲਸਾ ਪੰਥ ਵਿੱਚ ਸਵਾਗਤ।
ਦਾਨੇ ਸਥਾਨ ਦੀਆਂ ਹਾਜ਼ਰੀਆਂ ਲਵਾਓ, ਮਹਾਂਪੁਰਸ਼ਾਂ ਦੀ ਚੜ੍ਹਦੀਆਂ ਕਲਾ ਬਖਸ਼ਣ। ਦੁਨੀਆ ਤੇ ਕੋਈ ਨਜ਼ਰ ਨਾ ਆਵੇ, ਮਤੀ ਦਾਸ ਦਾ ਸਾਨੀ। ਜਿਉਂ ਜਿਉਂ ਚੱਲਦਾ ਯਾਰਾਂ ਸਿਰ ਤੇ ਨਦੀ ਖੂਨ ਦੀ ਵਹਿੰਦੀ, ਬਾਣ ਸ਼ਹੀਦਾਂ ਦੇ।
ਆਪ ਜੀ ਦੇ ਨਗਰ ਵਿੱਚ ਆ ਕੇ ਕੀਤੇ ਆ, ਮੈਂ ਆਪਣੇ ਆਪ ਨੂੰ ਬੜਾ ਵਡਭਾਗਾ ਸਮਝਦਾ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਗੁਰਭੇਜ ਤੁਹਾਡੀਆਂ ਅਸੀਸਾਂ ਲੈ ਕੇ ਗਏ ਆ। ਅਰਦਾਸ ਕਰਦਾ, ਜਿੰਨੇ ਬੁਲਾਰੇ ਬੋਲੇ ਸਭ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹੈ। ਭਾਈ ਮਲਕੀਤ ਸਿੰਘ ਜੀ ਵਰਪਾਲ ਸਾਹਿਬ, ਜਿਹੜੇ ਕਿ ਅੱਜ ਸਟੇਜ ਦੇ ਵੀ ਸੰਚਾਲਕ ਹਨ ਤੇ ਇਹ ਵੀ ਕੌਮ ਦੇ ਉਂਗਲਾਂ ਤੇ ਗਿਣੇ ਜਾਣ ਵਾਲੇ ਵਿਦਵਾਨ ਕਰਦਾ। ਸਮਾਂ ਆਪ ਜੀ ਨੇ ਸਰਵਣ ਕਰ ਲਿਆ ਕਿ ਬੜਾ ਗਿਣਵਾਂ ਮਿਣਵਾਂ ਜਿਹਾ ਵਕਤ ਹੈ। ਮੈਂ ਇੱਕ ਇੱਕ ਪਲ ਨੂੰ ਕੀਮਤੀ ਜਾਣਦਾ ਹੋਇਆ ਤੁਹਾਡੀ ਸੇਵਾ ਵਿੱਚ ਇਤਿਹਾਸ ਦੀ ਲੜੀ ਆਰੰਭ ਕਰਨ ਲੱਗੇ ਕਰੇ। ਤੁਹਾਡਾ ਇੱਥੇ ਆਉਣਾ ਤੇ ਸਾਡਾ ਇੱਥੇ ਗਾਉਣਾ, ਪ੍ਰਬੰਧਕਾਂ ਦਾ ਪ੍ਰੋਗਰਾਮ ਕਰਵਾਉਣਾ ਸਫਲਾ ਹੋ ਜਾਵੇ। ਜੇ ਜੀ ਉਹ ਸਾਰਿਆਂ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨ। ਸਟੇਜ ਉੱਤੇ ਜਿੰਨੀਆਂ ਬਿਰਾਜਮਾਨ ਸ਼ਖਸੀਅਤਾਂ ਹਨ, ਸਾਰਿਆਂ ਨੇ ਬਹੁਤ ਵੱਡੀਆਂ ਅਸੀਸਾਂ ਦੇ ਨਾਲ ਨਵਾਜਿਆ। ਮੈਂ ਇਹਨਾਂ ਦੀ ਚੜ੍ਹਦੀ ਕਲਾ। ਆਪਾਂ ਆਪਣੇ ਘਰ ਵਿੱਚ ਪਹੁੰਚੀਏ, ਜਦੋਂ ਪੰਜ ਪਿਆਰੇ ਸਾਹਿਬਾਨ ਸਾਨੂੰ ਸਾਨੂੰ ਖੰਡੇ ਬਾਟੇ ਦੀ ਪਾਹੁਲ ਬਖਸ਼ਿਸ਼ ਕਰਦੇ ਆ ਨਾ, ਤਾਂ ਉਹ ਕਹਿੰਦੇ ਅੱਜ ਤੋਂ ਲੈ ਕੇ ਤੁਸੀਂ ਵਾਸੀ ਹੋ ਸ਼੍ਰੀ ਅਨੰਦਪੁਰ ਸਾਹਿਬ ਦੀ। ਆਪਾਂ ਅਨੰਦਪੁਰ ਦੇ ਵਾਸੀ ਹਾਂ, ਅਨੰਦਪੁਰ ਸਾਹਿਬ ਆਪਣਾ ਘਰ ਆ। ਆਪਾਂ ਆਪਣੀ ਸੁਰਤੀ ਆਪਣੇ ਘਰ ਵਿੱਚ ਲੈ ਕੇ ਜਾਣੀ ਆ। ਸਰੀਰ ਕਰਕੇ ਬਾਬਾ ਬਲਵੰਤ ਸਿੰਘ ਸਾਹਿਬ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੇਰ ਸਾਹਿਬ, ਪਿੰਡ ਰਪਾਲ ਤੇ ਚੱਬਾ ਦੀ ਸਾਂਝੀ ਆਤੇ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਅਟਾਰੀ। ਇਹ ਕੌਮ ਸਿੱਖ ਕੌਮ ਹੈ ਜਿਨ੍ਹਾਂ ਦੇ ਵੱਡ ਵਡੇਰਿਆਂ ਨੇ ਤੇਗਾਂ ਮਾਰੀਆਂ ਨੇ। ਅੱਜ ਆਪ ਜੀ ਸਭ ਸੰਗਤਾਂ ਨਤਮਸਤਕ ਹੋ ਰਹੀਆਂ ਏ। ਧੰਨ ਧੰਨ ਬਾਬਾ ਬਲਵੰਤ ਸਿੰਘ ਸ਼ਹੀਦ, ਸਿੱਖ ਕੌਮ ਦੇ ਮਹਾਨ ਜਰਨੈਲ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਦੇ ਨਾਲ ਸੰਨ ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਮੰਨੇ ਜਰਨੈਲ ਬਖਸ਼ੀ ਜਹਾਨ ਖਾਨ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਪੂਰਨਾ ਸ਼ੁਰੂ ਕੀਤਾ ਤੇ ਉਹਦੇ ਨਾਲ ਹਰਿਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ, ਤਾਂ ਉਸ ਟਾਈਮ ਕਿਸੇ ਸਿੱਖ ਨੇ ਜਾ ਕੇ ਬਾਬਾ ਦੀਪ ਸਿੰਘ ਜੀ ਨੂੰ ਤਲਵੰਡੀ ਸਾਬੋ ਦਮਦਮਾ ਸਾਹਿਬ ਸੁਨੇਹਾ ਦਿੱਤਾ ਕਿ ਜਥੇਦਾਰ ਜੀ, ਆਹ ਕੰਮ ਹੋ ਗਿਆ ਏ। ਔਰ ਫਿਰ ਇਸ ਸੁਨੇਹੇ ਨੂੰ ਸੁਣ ਕੇ ਬਾਬਾ ਦੀਪ ਸਿੰਘ ਜੀ, ਬਾਬਾ ਨੌ ਸਿੰਘ, ਬਾਬਾ ਬਲਵੰਤ ਸਿੰਘ, ਬਾਬਾ ਰੂਪ ਸਿੰਘ, ਬਾਬਾ ਦਿਆਲ ਸਿੰਘ, ਧੰਨ ਬਾਬਾ ਦੀਦਾਰ ਸਿੰਘ, ਕਹਿਣ ਤੋਂ ਭਾਵ ਸੈਂਕੜੇ ਜਰਨੈਲ ਜਿਹੜੇ ਉਹ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਚੱਲੇ, ਨਗਾਰੇ ਚੋਟਾਂ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ, ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਗੋਲਵੜ ਦੇ ਮੈਦਾਨ ਜਿੱਥੇ ਅੱਜ ਆਪ ਜੀ ਆਏ, ਗੋਲਵੜ ਤੇ ਚੱਬੇ ਦਾ ਮੈਦਾਨ ਹੈ ਵਰਪਾਲ, ਇਹਦੇ ਚ ਇੱਥੇ ਇਸ ਜਗ੍ਹਾ ਉੱਪਰ ਇੱਕ ਮੰਨਿਆ ਖੱਬੀ ਖਾਂ ਜਰਨੈਲ ਜ਼ਬਰਦਸਤ ਖਾਂ, ਇਹ ਲਾਹੌਰ ਦਾ ਗਵਰਨਰ ਸੀ, ਉਹ ਬਾਬਾ ਦੀਪ ਸਿੰਘ ਦੇ ਟਾਕਰੇ ਤੇ ਆਇਆ ਔਰ ਉਸ ਨੂੰ ਰੋਕਣ ਵਾਸਤੇ ਬਾਬਾ ਬਲਵੰਤ ਸਿੰਘ ਨੇ ਅੱਗੋਂ ਉਹ ਘੋੜਾ ਛੇੜਿਆ ਔਰ ਕਿਹਾ, ਜ਼ਬਰਦਸਤ ਖਾਂ ਰੋਕ, ਤੇਰਾ ਟਾਕਰਾ ਬਾਬਾ ਦੀਪ ਸਿੰਘ ਨਾਲ ਨਹੀਂ ਬਣਦਾ, ਸਾਡੇ ਨਾਲ ਦੋ ਹੱਥ ਕਰ। ਔਰ ਜ਼ਬਰਦਸਤ ਖਾਂ ਜੋ ਹਾਥੀ ਦੇ ਉੱਤੇ ਸੋਨੇ ਦੀ ਮਾਰੀ 'ਚ ਬੈਠਾ ਸੀ, ਗਵਰਨਰ ਸੀ ਲਾਹੌਰ ਦਾ, ਉਹਨੇ ਤਿੰਨ ਵਾਰ ਤੀਰਾਂ ਦੇ ਬਾਬਾ ਬਲਵੰਤ ਸਿੰਘ ਤੇ ਕੀਤੇ, ਤਿੰਨੇ ਵਾਰ ਖਾਲੀ ਲੰਘ ਗਏ। ਔਰ ਇਸ ਤੋਂ ਬਾਅਦ ਬਾਬਾ ਬਲਵੰਤ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਨੇ ਆਪਣੇ ਦਮਾਲੇ ਦੇ ਚੱਕਰ ਲਾਇਆ ਔਰ ਅਕਾਲ ਪੁਰਖ ਕਹਿ ਕੇ ਛੱਡਿਆ ਔਰ ਉਹਦੇ ਨਾਲ ਜ਼ਬਰਦਸਤ ਖਾਂ ਦਾ ਸਿਰ ਲਾਹ ਕੇ ਹਾਥੀ ਦੀ ਮਾਰੀ ਤੋਂ ਇਹਨੂੰ ਸੁੱਟ ਦਿੱਤਾ, ਇਦਾਂ ਘੁਮਿਆਰ ਸਿੰਘ ਭਾਂਡਾ ਲਾਹ ਕੇ ਸੁੱਟ ਦੇ ਮਿੱਟੀ ਦਾ। ਔਰ ਇਸ ਜਗ੍ਹਾ ਪਰ ਆਪਣਾ ਭਰਾ ਮਰਿਆ ਵੇਖ ਕੇ ਉਹਦਾ ਛੋਟਾ ਭਰਾ ਰੁਸਤਮ ਖਾਂ ਹੱਥ ਮਾਰਨ ਲੱਗਾ, ਕਹਿੰਦਾ, ਬਲਵੰਤ ਸਿੰਘ, ਇਹ ਕੋਈ ਬਹਾਦਰੀ ਨਹੀਂ, ਦੂਰੋਂ ਚੱਕਰ ਮਾਰ ਕੇ ਔਰ ਇਹ ਤੂੰ ਮੇਰਾ ਭਰਾ ਮਾਰ ਦਿੱਤਾ। ਔਰ ਬਾਬਾ ਜੀ ਨੇ ਕਿਹਾ, ਤੂੰ ਜਿਹੜੇ ਵੀ ਸ਼ਸਤਰ ਨਾਲ ਮਰਨਾ, ਯੁੱਧ ਕਰਨਾ ਕਰ ਲੈ। ਉਹ ਘੋੜੇ ਤੇ ਸੀ, ਤਲਵਾਰ ਲੈ ਕੇ ਉਤਰਿਆ, ਬਾਬਾ ਜੀ ਤਲਵਾਰ ਲੈ ਕੇ ਉਤਰੇ ਔਰ ਆਹਮੋ ਸਾਹਮਣੇ ਜੰਗ ਹੋਈ। ਬਾਬਾ ਜੀ ਨੇ ਰੁਸਤਮ ਖਾਨ ਨੂੰ ਮਾਰਿਆ, ਮਾਰ ਕੇ ਇਸ ਜਗ੍ਹਾ ਪਰ ਸ਼ਹੀਦ ਹੋਏ। ਸੰਗਤ ਜੀ, ਇਹ ਪਵਿੱਤਰ ਸਥਾਨ ਹੈ ਜਿਨ੍ਹਾਂ ਸਥਾਨਾਂ ਤੇ ਬਾਬਾ ਦੀਪ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀ, ਬਾਬਾ ਦਿਆਲ ਸਿੰਘ, ਬਾਬਾ ਰੂਪ ਸਿੰਘ ਔਰ ਬਾਬਾ ਦੀਦਾਰ ਸਿੰਘ ਮਹਾਨ ਜਰਨੈਲ ਜਿਨ੍ਹਾਂ ਨੇ ਇੱਥੇ ਯੁੱਧ ਲੜਿਆ ਔਰ ਔਰੰਗਜ਼ੇਬ ਦੇ ਖੱਬੀ ਖਾਨ ਜਰਨੈਲ ਜਿਹੜੇ ਆ ਪਿੰਡ ਵਰਪਾਲ ਦੀ ਧਰਤੀ ਤੇ, ਇਸ ਧਰਤੀ ਤੇ ਸਿਰ ਪਰਨੇ ਸੁੱਟੇ ਔਰ ਇਹ ਧਰਤੀ ਭਾਗਾਂ ਵਾਲੀ ਹੈ। ਆਪ ਜੀ ਅੱਜ ਨਤਮਸਤਕ ਹੋ ਰਹੇ। ਅੱਜ ਉਹਨਾਂ ਦੇ ਸਾਲਾਨਾ ਜਨਮ ਦਿਹਾੜੇ, ਅੱਸੂ ਦੀ ਪੰਚਮੀ ਹੈ, ਸਾਲਾਨਾ ਜਨਮ ਦਿਹਾੜੇ ਮਨਾਏ ਜਾ ਰਹੇ ਨੇ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।